ਅਕਾਲੀ ਦਲ ਇੱਕੋ ਸੀ ਇੱਕੋ ਹੈ ਇੱਕੋ ਰਹੇਗਾ ਇਸ ਤਰ੍ਹਾਂ ਦੇ ਅਕਾਲੀ ਦਲ ਬਹੁਤ ਵਾਰੀ ਬਣੇ ਆ ਔਰ ਜਿਹੜੇ ਉੱਥੇ ਪ੍ਰਪੋਜ਼ ਕਰਨ ਵਾਲੇ ਜਿਨ੍ਹਾਂ ਦਾ ਨਾਂ ਕਹਿੰਦੇ ਸੀ ਕਿ ਜੀ ਇਹ ਇਦਾਂ ਨੇ ਬੜੇ ਅਸੀਂ ਧਾਰਮਿਕ ਬੰਦੇ ਲੈ ਕੇ ਆਂਦੇ ਬਾਬਾ ਸਰਬਜੋਤ ਸਿੰਘ ਜੀ ਦੀ ਬੇਟੀ ਇਹਨਾਂ ਨੇ ਨਾਂ ਪ੍ਰਪੋਜ਼ ਕਰ ਰਿਆ ਤੁਸੀਂ ਇਤਿਹਾਸ ਕੱਢ ਲਓ ਕਿ ਜਿੰਨੇ ਅਕਾਲੀ ਦਲ ਬਣੇ ਜਿਨ੍ਹਾਂ ਦਾ ਉਹਨਾਂ ਨੇ ਨਾਂ ਪ੍ਰਪੋਜ਼ ਕੀਤਾ ਅੱਜ ਕਿਸੇ ਦੀ ਖੂਦ ਹੈਗੀ ਆ ਚਾਰ ਪੰਜ ਦਾ ਵਿੱਚ ਹੀ ਬੈਠੇ ਸੀ ਜਿਨ੍ਹਾਂ ਨੇ ਪਹਿਲਾ ਅਕਾਲੀ ਦਲ ਬਣਾਇਆ ਔਰ ਬੜੀ ਬੰਦਪਾਗੀ ਗੱਲ ਹੈ ਕਿ ਕੱਲ ਤੱਕ ਸਭ ਤੋਂ ਆਦੇਸ਼ ਸੀ ਕਿ ਸਾਨੂੰ ਇਹ ਇਕਤਾ ਕਰਨੀ ਆ ਸੀ ਚੁੱਲ੍ਹੇ ਸਬਟਣੇ ਆ ਪਰ ਹੁਣ ਕਰੀਏ ਕੀ ਬੜੀ ਕੌਮ ਦੀ ਬੰਦਪਾਗੀ ਹੈ ਕਿ ਆਦੇਸ਼ ਕਰਨ ਵਾਲਾ ਹੀ ਚੁੱਲ੍ਹੇ ਬਣਾਉਣ ਲੱਗ ਗਿਆ ਉਹਦੇ ਚ ਕੀਤਾ ਕੀ ਜਾਵੇ ਇਹ ਸਭ ਤੋਂ ਬੰਦਪਾਗੀ ਗੱਲ ਹੈ ਔਰ ਇਹ ਸਿੱਖਾਂ ਦੇ ਹਿਰਦੇ ਬਲੁਦਰੇ ਗਏ ਐ ਇਸ ਗੱਲ ਤੇ ਕਿ ਇੱਕ ਇਨਸਾਨ ਜਿਹਦੀ ਜ਼ਿੰਮੇਵਾਰੀ ਵੱਢਦੀ ਸੀ ਜਿਹੜੇ ਆਦੇਸ਼ ਕੀਤਾ ਸੀ ਫਸੀਲ ਤੋਂ ਖੜ ਕੇ ਜਿਹੜਾ ਕਹਿੰਦਾ ਸੀ ਕਿ ਫਲਾਨਾ ਸਿੰਘ ਤੂੰ ਬਹੁਤ ਬੇਈਮਾਨ ਹੈ ਤੂੰ ਝੂਠ ਬੋਲ ਰਿਹਾ ਹੈ ਅੱਜ ਉਹਦੇ ਨਾਮਾਂ ਤੇ ਨਾਲ ਜੱਫੀਆਂ ਪਾ ਕੇ ਪ੍ਰੈਸ ਕਾਨਫਰੰਸ ਕਰ ਰਿਹਾ ਹੈ ਤੁਸੀਂ ਦੇਖ ਲਓ ਜਿਹੜੇ ਪ੍ਰੈਸ ਕਾਨਫਰੰਸ ਵਿੱਚ ਖੜੇ ਹੈ ਉਹਦੇ ਨਾਲ ਬੈਠੇ ਹੈ ਉਹ ਕੌਣ ਲੋਕ ਹੈ ਸੋ ਮੇਰਾ ਮਤਲਬ ਹੈ ਵੀ ਇਹ ਜਿਹੇ ਦੂਰੇ ਕਰਦਾਰ ਦੇ ਲੋਕਾਂ ਦਾ ਜਿਹੜੇ ਗੱਲ ਕਰਦੇ ਆ ਬੜੀ ਵੱਡੀ ਗੱਲ ਕਰਦੇ ਆ ਕਿ ਅਸੀਂ ਐਸਜੀਪੀਸੀ ਖੋਲਾਂਗੇ ਅਸੀਂ ਨਿਸ਼ਾਨ ਖੋਲਾਂਗੇ ਅਸੀਂ ਦਫ਼ਤਰ ਖੋਲਾਂਗੇ ਕਦੇ ਖੋਇਆ ਚੀਜ਼ਾਂ ਖੋਣ ਦਿੰਦੇ ਆ ਸਾਡੇ ਬੱਗਾਂ ਪਾਈਆਂ ਖੋਲਣਗੇ ਤੋ ਮੇਰਾ ਕਹਿਣ ਤੋਂ ਭਾਵੇਂ ਕਿ ਇਸ ਤਰ੍ਹਾਂ ਦੀਆਂ ਹੋਸ਼ੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਕਿੱਥੇ ਉਹ ਆਪ ਆਪ ਦੇ ਦੇਸ਼ ਕਹਿੰਦੇ ਸੀ ਕਿ ਏਕਤਾ ਕਰੋ ਚੁੱਲ੍ਹੇ ਸਬਟੋ ਕਿੱਥੇ ਕਹਦੇ ਅਸੀਂ ਖੋਲਾਂਗੇ ਹੁਣ ਤੁਸੀਂ ਇੱਥੋਂ ਹਿਸਾਬ ਲਾ ਲੋਗੇ ਉਹ ਕਿਹਦੇ ਇਸ਼ਾਰੇ ਤੇ ਗੱਲਾਂ ਹੋ ਰਹੀਆਂ